ਮੈਂ ਕਿਤੇ ਨਹੀਂ ਗਈ, ਮੈਂ ਇੱਥੇ ਹੀ ਸੀਗੀ, ਬਟ ਕਿਸੇ ਨੇ ਮੈਨੂੰ ਕਦੇ ਯਾਦ ਹੀ ਨਹੀਂ ਕੀਤਾ।
ਹੂੰ
ਹਸ਼ਰ ਤੋਂ ਬਾਅਦ ਕਾਮਯਾਬੀ ਬਹੁਤ ਮਿਲੀ, ਬਟ ਮੁੜ ਕੇ ਕਿਸੇ ਨੇ ਕੰਮ ਹੀ ਨਹੀਂ ਦਿੱਤਾ।
ਹੂੰ ਹੂੰ ਇਹ ਇਸ
ਔਰ ਦਿੱਤਾ ਵੀ ਤਾਂ ਉਸ ਲੈਵਲ ਦੇ ਰੋਲ ਨਹੀਂ ਮਿਲੇ ਮੈਨੂੰ ਜਿੱਦਾਂ ਦੇ ਮੈਂ ਕਰਨਾ ਚਾਹੁੰਦੀ ਸੀਗੀ।
ਮੈਂ ਪਹਿਲਾਂ ਤਾਂ ਇੱਕ ਛੋਟੀ ਜਿਹੀ ਗੱਲ ਆਪਣੇ ਨਾਲ ਜੋੜਾਂ ਕਿ ਮੈਂ ਕਿਹਾ ਕਬੱਡੀ ਇੱਕ ਮੁਹੱਬਤ ਦੇ ਵੇਲੇ ਤੁਹਾਡੀ ਇੰਟਰਵਿਊ ਕੀਤੀ ਸੀਗੀ, ਬਹੁਤ ਸਾਲ ਹੋ ਗਏ, ਅਸੀਂ ਤਾਂ ਆਪ ਥੋੜ੍ਹੇ ਜਿਹੇ ਬੁੱਢੇ ਹੋਣ ਲੱਗ ਗਏ, ਤੁਸੀਂ ਉੱਦਾਂ ਦੇ ਉੱਦਾਂ ਪਏ ਆ।
<laughs> ਨਹੀਂ ਨਹੀਂ, ਤੁਸੀਂ ਵੀ ਉੱਦਾਂ ਦੇ ਉੱਦਾਂ ਹੀ ਹੋ ਜਿਵੇਂ।
ਕਿਵੇਂ ਕਿੱਥੇ ਚਲੇ ਗਏ ਤੁਸੀਂ ਇੰਨੀ ਦੇਰ?
ਮੈਂ ਕਿਤੇ ਨਹੀਂ ਗਈ, ਮੈਂ ਇੱਥੇ ਹੀ ਸੀਗੀ, ਬਟ ਕਿਸੇ ਨੇ ਮੈਨੂੰ ਕਦੇ ਯਾਦ ਹੀ ਨਹੀਂ ਕੀਤਾ।
ਹੂੰ ਹੂੰ। ਨਹੀਂ, ਪੰਜਾਬੀ ਮੁੰਡੇ ਸਾਰੇ ਯਾਦ ਕਰਦੇ ਨੇ, ਪੰਜਾਬ ਯਾਦ ਕਰਦਾ, ਕਈ ਕਈ ਗੁੱਸਾ ਵੀ ਕਰਦੇ ਨੇ, ਹਸ਼ਰ ਵਾਲੀ ਸ਼ਗਨ ਨੂੰ ਮਾੜਾ ਚੰਗਾ ਵੀ ਕਹਿੰਦੇ ਆ।
ਮੈਂ <laughs> ਹਾਂਜੀ, ਨਹੀਂ ਨਹੀਂ, ਮੈਂ I was always here, but ਕਹਿੰਦੇ ਨਾ ਕਿ ਇੱਕ ਜਿਹੜਾ ਵਕਤ ਹੁੰਦਾ, ਤੁਸੀਂ ਕਦੋਂ ਕਿਹਦੇ ਸਾਹਮਣੇ ਆਉਣਾ ਹੈ।
ਹੂੰ ਹੂੰ ਹੂੰ
ਤੇ ਮੈਂ ਆਲਵੇਜ਼ ਪਹਿਲਾਂ ਵੀ ਚੰਡੀਗੜ੍ਹ ਆ ਕੇ ਵਾਪਸ ਜਾਂਦੀ ਰਹੀ ਹਾਂ, ਤੇ ਇਸ ਵਾਰੀ ਕੁਝ ਇਹੋ ਜਿਹਾ ਹੋ ਗਿਆ, ਕੋਈ ਚੀਜ਼ਾਂ ਕਲਿੱਕ ਹੋ ਗਈਆਂ, ਵਾਇਰਲ ਹੋ ਗਈਆਂ ਤੇ ਸਡਨਲੀ।
ਹੂੰ ਹੂੰ। ਅੱਛਾ, ਤੁਸੀਂ ਆਉਂਦੇ ਰਹੇ ਹੋ ਚੰਡੀਗੜ੍ਹ ਉਦੋਂ ਵੀ, ਤੇ ਤੁਸੀਂ ਵੈਸੇ ਬੰਬੇ ਮੂਵ ਹੋ ਗਏ?
ਬਿਲਕੁਲ ਬਿਲਕੁਲ, ਮੇਰੇ ਪੇਰੈਂਟਸ। ਹਾਂਜੀ, ਬੰਬੇ।
ਠੀਕ ਹੈ। ਤੇ ਬੰਬੇ ਕੀ ਤੁਸੀਂ ਕਿੱਥੇ ਐਕਟਿਵ, ਹਿੰਦੀ ਫਿਲਮਾਂ ਦੇ ਵਿੱਚ ਜਾਂ ਸਾਊਥ ਦੇ ਵਿੱਚ ਵੀ ਮੈਂ ਸੁਣਿਆ ਤੁਸੀਂ?
ਦੋਨੋਂ ਜਗ੍ਹਾ, ਹਿੰਦੀ ਮੂਵੀਜ਼ 'ਚ ਵੀ ਐਂਡ ਸਾਊਥ ਵਿੱਚ ਵੀ, ਤਮਿਲ, ਤੇਲਗੂ, ਕੰਨੜਾ।
ਹੂੰ।
ਹੁਣ ਮੇਰੀਆਂ ਤਿੰਨ ਵੈਬ ਸੀਰੀਜ਼ ਆ ਰਹੀਆਂ ਹਿੰਦੀ ਦੀਆਂ।
ਅੱਛਾ,
ਹਾਂਜੀ, Amazon Prime ਤੇ ਆਏਗੀ।
ਕਾਂਸ ਦੇ ਵਿੱਚ?
ਹਾਂਜੀ, ਕਾਂਸ ਦੇ ਲਈ ਹੁਣੇ ਮੈਂ ਹਿੰਦੀ ਮੂਵੀ ਸਾਈਨ ਕੀਤੀ ਹੈ ਐਂਡ ਉਸ ਤੋਂ ਬਿਨਾਂ ਦੋ ਹੋਰ ਹਿੰਦੀ ਵੈਬ ਸੀਰੀਜ਼ ਆ ਰਹੀਆਂ।
ਅੱਛਾ, ਵਾਹ, ਇਹ ਤਾਂ ਫਿਰ ਪ੍ਰਾਊਡ ਮੂਮੈਂਟ ਆ ਪੰਜਾਬ ਦੇ ਲਈ ਵੀ, ਤੁਹਾਡੇ ਲਈ ਵੀ।
ਬਿਲਕੁਲ ਬਿਲਕੁਲ, ਉਹਦਾ ਵੀ ਸਡਨ ਮਿਲਣਾ ਮੈਨੂੰ, and it's a short movie for 20 minutes ਜਿਹੜੀ ਮੈਂ।
ਹਾਂ ਹਾਂ। ਹੂੰ। ਅੱਛਾ, ਇੱਕ ਚੀਜ਼ ਥੋੜ੍ਹਾ ਜਿਹਾ ਹੋਰ ਦੱਸੀਏ ਕਿ ਤੁਸੀਂ ਉਹਦੇ ਵਿੱਚ ਵੀ ਸੀਗੇ, ਇਹ ਗਲੀ ਸਰਕਾਰੀ ਹੈ, ਬਿੰਦਰਖੀਆ ਜੀ ਦੇ ਗੀਤ, ਉਹ ਕਿਹੜੇ ਕਿਹੜੇ ਸਾਲ ਦਾ ਗੀਤ ਆ?
ਟੇਢੀ ਟੇਢੀ ਤੱਕਦੀ ਤੂੰ। ਮੈਨੂੰ ਆਪ ਨਹੀਂ ਪਤਾ।
ਮੇਰੇ ਖਿਆਲ 2000 ਦਾ ਹੋਊਗਾ।
ਬਹੁਤ ਛੋਟੇ, ਬਹੁਤ ਛੋਟੇ, ਯਾ 2000 ਦਾ ਹੋਏਗਾ।
2000 ਦਾ ਹੋਊਗਾ। ਪਹਿਲਾ ਗੀਤ ਸੀ ਤੁਹਾਡਾ?
ਨਹੀਂ, ਉਸ ਤੋਂ ਪਹਿਲਾਂ ਵੀ ਮੈਂ ਕਾਫੀ ਕੀਤੇ ਆ, ਬਟ ਉਹੀ ਨਾ ਵੀ ਜਿਹੜੇ ਗਾਣੇ ਤੋਂ ਤੁਸੀਂ ਨਜ਼ਰਾਂ ਵਿੱਚ ਆਉਣਾ ਹੈ।
ਅੱਛਾ। ਹੂੰ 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 ਹੂੰ। ਪਹਿਲਾਂ ਤਾਂ ਇਹ ਦੱਸੋ, ਤੁਸੀਂ ਖਿਆਲ ਖੂਲ ਕਿਵੇਂ ਰੱਖ ਰਹੇ ਹੋ? ਡਾਈਟੀਸ਼ੀਅਨ ਦਾ ਵੀ ਤੁਸੀਂ ਕਰਦੇ ਹੋ ਨਾਲ, ਉਹ ਫਿਰ ਪਹਿਲਾਂ ਆਪਣੇ ਤੇ ਅਪਲਾਈ ਕੀਤਾ ਸਾਰਾ ਕੁਝ?
ਬਿਲਕੁਲ। ਬਿਲਕੁਲ, ਮੈਂ ਹੈਲਥ ਕੌਨਸ਼ੀਅਸ ਤਾਂ ਸ਼ੁਰੂ ਤੋਂ ਸੀਗੀ, ਕਦੇ ਮੋਟੇ ਹੋ ਗਏ, ਕਦੇ ਪਤਲੇ ਹੋ ਗਏ।
ਹਾਂ। ਹੂੰ ਹੂੰ।
ਸੋ ਜਦੋਂ ਮੈਂ ਵੇਟ ਗੇਨ ਵੀ ਹੋ ਜਾਂਦਾ ਸੀ, weight lose ਵੀ ਕਰਨਾ ਪੈਂਦਾ ਅਕੋਰਡਿੰਗ ਟੂ Your characters, ਤੁਸੀਂ ਮੂਵੀ 'ਚ ਕਿੱਦਾਂ ਦਾ ਕੈਰੈਕਟਰ ਰੋਲ ਕਰ ਰਹੇ ਹੋ।
ਵੇਟ ਗੇਨ ਵੀ ਕੀਤਾ ਤੁਸੀਂ? ਅੱਛਾ। ਹੂੰ
ਐਂਡ ਉਸ ਤੋਂ ਬਾਅਦ ਜਦੋਂ ਲੋਕਡਾਊਨ ਹੋਇਆ, ਉਦੋਂ ਮੈਂ UK and USA ਤੋਂ ਸਰਟੀਫਾਈਡ ਹੋਈ, ਆਯੁਰਵੇਦਾ 'ਚ ਸਰਟੀਫਾਈਡ ਹੋਈ ਐਂਡ ਮੁੰਬਈ ਤੋਂ ਹੋਈ।
ਹੂੰ।
ਐਂਡ ਉਸ ਤੋਂ ਬਾਅਦ ਮੇਰਾ ਡਾਈਟ ਦਾ ਸਿਲਸਿਲਾ ਚੱਲ ਪਿਆ ਐਂਡ ਹੁਣ ਮੇਰੇ ਕੋਲ ਆਲ ਓਵਰ ਵਰਲਡ ਤੋਂ 2 ਲੱਖ ਤੋਂ ਵੱਧ ਕਲਾਇੰਟਸ ਹੈ, ਜਿਨ੍ਹਾਂ ਦੀਆਂ ਸਾਰੀਆਂ ਪ੍ਰੋਬਲਮਸ ਮੈਂ ਘਰ ਦੀ ਡਾਈਟ ਨਾਲ ਠੀਕ।
2 ਲੱਖ ਤੋਂ ਵੱਧ। ਹੂੰ
ਬਿਲਕੁਲ, ਡਾਇਬਟੀਜ਼ ਹੋ ਗਈ, ਹਾਰਮੋਨਲ ਇੰਬੈਲੈਂਸ ਹੋ ਗਏ, ਇਰੈਗੂਲਰ ਪੀਰੀਅਡਸ ਜਾਂ ਕਿਸੇ ਨੂੰ ਬੇਬੀ ਨਹੀਂ ਹੁੰਦਾ, ਮਤਲਬ 10-10 ਸਾਲ PCOD, PCOS, ਮਤਲਬ ਕਈ ਤਾਂ ਕੇਸ ਇਹੋ ਜਿਹੇ ਜਿਨ੍ਹਾਂ ਨੂੰ 10 ਸਾਲ ਤੋਂ ਬੱਚਾ ਨਹੀਂ ਸੀ ਹੋ ਰਿਹਾ ਐਂਡ ਜਿਵੇਂ ਉਹਨਾਂ ਨੇ ਡਾਈਟ ਖਾਣੀ ਸ਼ੁਰੂ ਕੀਤੀ, ਏਜ ਰਿਵਰਸ ਕਰਦੀ ਆ ਤੁਹਾਡੀ ਨੈਚੁਰਲੀ ਬਿਨਾਂ ਕਿਸੇ ਇੰਜੈਕਸ਼ਨਸ ਤੋਂ।
ਹੂੰ। ਆਏਗਾ PCOD ਬਹੁਤ ਆ। ਇਹ ਹਾਂ। ਹੂੰ ਹੂੰ। ਇਹ ਬਹੁਤ ਜ਼ਰੂਰੀ ਹੈ, ਦੱਸ ਕੇ ਜਾਇਓ ਥੋੜ੍ਹਾ ਜਿਹਾ।
ਬਿਲਕੁਲ।
ਅੱਛਾ, ਇਹ ਫਿਰ ਬੈਲੈਂਸ ਕਿਵੇਂ ਬਣ ਪਾਉਂਦਾ, ਇੱਕ ਪਾਸੇ ਐਕਟਿੰਗ, ਉਹ ਸਟਾਰਡਮ ਵਾਲਾ ਫੀਲਡ, ਇੱਕ ਪਾਸੇ ਲੋਕਾਂ ਦੇ ਨਾਲ ਉਹਨਾਂ ਦਾ ਰੋਜ਼ ਮਰਾ ਦੀਆਂ ਗੱਲਾਂ ਸੁਣਨੀਆਂ ਕਿ ਤੁਸੀਂ ਇਹ ਖਾ ਲਓ ਜੀ, ਤੁਸੀਂ ਇਹ ਨਾ ਖਾਓ, ਜਾਂ ਟਾਈਮ ਤਾਂ ਕੱਢਣਾ ਪੈਂਦਾ ਨਾ ਸਾਰਾ ਕੁਝ?
ਟਾਈਮਿੰਗ, ਇਹ ਟਾਈਮਿੰਗ ਇੱਦਾਂ ਹੁੰਦਾ ਕਿ ਮੈਨੂੰ ਥੋੜ੍ਹਾ ਜਲਦੀ ਸਵੇਰੇ 3:20 'ਤੇ ਉੱਠਦੀ ਹਾਂ, ਬਾਬਾ ਜੀ ਉਠਾਉਂਦੇ ਅੰਮ੍ਰਿਤ ਵੇਲੇ।
ਹੂੰ
ਸੋ ਉਸ ਤੋਂ ਬਾਅਦ ਮੇਰਾ ਪਾਠ ਕਰਨ ਤੋਂ ਬਾਅਦ ਮੇਰਾ ਕੰਮ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਐਂਡ ਕੰਟੀਨਿਊ ਮੈਂ ਰਾਤੀ 8:30, 9 ਵਜੇ ਤੱਕ ਕੰਮ ਕਰਦੀ ਹਾਂ, ਫਿਰ ਸੋ ਜਾਂਦੀ ਹਾਂ, ਜਲਦੀ ਸੌਂਦੀ ਹਾਂ।
ਤੁਸੀਂ ਗੁਰਲੀਨ, ਜੇ ਮੈਂ ਸ਼ੁਰੂਆਤ ਕਰਾਂ, ਜੇ ਉੱਥੋਂ ਹੀ ਆਪਾਂ ਮੰਨ ਲਈਏ ਬਿੰਦ ਰਖੀਆ ਜੀ ਦਾ ਇਹ ਸਾਨੂੰ ਟੇਢੀ ਟੇਢੀ ਤੱਕਦੀ ਤੂੰ, ਤੁਸੀਂ ਉਹਦੇ ਵਿੱਚ ਸੀਗੇ, ਔਰ ਉਸ ਤੋਂ ਬਾਅਦ ਜੇ ਆਪਾਂ ਹੋਰ ਇੱਕ ਪੀਕ ਦੀ ਗੱਲ ਕਰੀਏ ਤਾਂ ਹਸ਼ਰ ਦੇ ਵਿੱਚ ਬਹੁਤ ਵੱਡੀ ਇੱਕ ਪੀਕ ਸੀ। ਉਸ ਤੋਂ ਬਾਅਦ ਜਿਹੜਾ ਇੱਕ ਗੈਪ ਆ ਜਾਂਦਾ, ਚਲੋ ਕਹਿਣ ਨੂੰ ਤੁਸੀਂ ਕਹਿ ਸਕਦੇ ਹੋ ਕਿ ਤੁਸੀਂ ਆਪ ਬਿਜ਼ੀ ਸੀ ਜਾਂ ਜੇ ਉਹ, ਪਰ ਉਹ ਜਦੋਂ ਸਟਾਰਡਮ ਤੋਂ ਥੋੜ੍ਹਾ ਜਿਹਾ ਦੂਰ ਹੁੰਦੇ ਹੋ, ਉਹ ਫਰਸਟ੍ਰੇਸ਼ਨ ਕਦੇ ਆਈ, ਕਦੇ ਲੋ ਫੀਲ ਕੀਤਾ ਲਾਈਫ ਦੇ ਵਿੱਚ, ਜਦੋਂ ਇੰਨਾ ਜ਼ਿਆਦਾ ਤੁਹਾਨੂੰ ਫੁਟੇਜ ਮਿਲੀ ਹੋਵੇ, ਤੁਸੀਂ ਟਾਕ ਆਫ the town ਹੋਵੋ, ਇੰਡਸਟਰੀ ਦੇ ਵਿੱਚ ਵੀ ਗੱਲਾਂ ਹੁੰਦੀਆਂ ਹੋਣਗੀਆਂ ਜਾਂ ਹਰ ਪਾਸੇ ਤੁਹਾਨੂੰ ਲੋਕ ਚਾਹੁੰਦੇ ਹੋਣ, ਉਹ ਤੁਸੀਂ ਵੱਡੇ ਵੱਡੇ ਸ਼ੋਜ਼ 'ਤੇ ਜਾ ਰਹੇ ਹੋ, ਉਸ ਤੋਂ ਬਾਅਦ ਇੱਕਦਮ ਇੰਨਾ ਇੱਕ ਗੈਪ ਆ ਜਾਣਾ, ਉਹ ਕਿਵੇਂ ਦਾ ਦੌਰ ਸੀ?
ਨਹੀਂ ਹੁੰਦਾ, ਐਕਚੁਅਲੀ ਪੰਜਾਬੀ ਫਿਲਮ ਇੰਡਸਟਰੀ 'ਚ ਹੀ ਗੈਪ ਆਇਆ। ਉਸ ਤੋਂ ਬਾਅਦ ਮੈਂ ਹਿੰਦੀ ਕੰਟੀਨਿਊ ਕਰਦੀ ਰਹੀ, ਸਾਊਥ ਕੰਟੀਨਿਊ ਕਰਦੀ ਰਹੀ, ਇੱਕ ਤੋਂ ਇੱਕ ਲੈਂਗੁਏਜਸ ਚੇਂਜ ਕਰਦੀ ਰਹੀ, ਬਟ ਹਸ਼ਰ ਤੋਂ ਬਾਅਦ ਕਾਮਯਾਬੀ ਬਹੁਤ ਮਿਲੀ, ਬਟ ਮੁੜ ਕੇ ਕਿਸੇ ਨੇ ਕੰਮ ਹੀ ਨਹੀਂ ਦਿੱਤਾ, ਔਰ ਦਿੱਤਾ ਵੀ ਤਾਂ ਉਸ ਲੈਵਲ ਦੇ ਰੋਲ ਨਹੀਂ ਮਿਲੇ ਮੈਨੂੰ ਜਿੱਦਾਂ ਦੇ ਮੈਂ ਕਰਨਾ ਚਾਹੁੰਦੀ ਸੀਗੀ। ਸੋ ਇਹ ਜਿਹੜਾ ਬ੍ਰੇਕ ਆਇਆ, ਇਹ ਮੇਰੀ ਚੁਆਇਸ ਨਹੀਂ ਸੀਗੀ। ਕਈ ਵਾਰੀ ਇੱਦਾਂ ਵੀ ਹੁੰਦਾ, ਤੁਸੀਂ ਕਰਨਾ ਚਾਹੁੰਦੇ ਹੋ, ਬਹੁਤ ਵਧੀਆ ਕੰਮ ਕਰਨਾ ਚਾਹੁੰਦੇ ਹੋ, ਬਟ ਉਸ ਮੁਤਾਬਿਕ ਤੁਹਾਨੂੰ ਕੰਮ ਮਿਲਦਾ ਨਹੀਂ ਤੇ ਤੁਸੀਂ ਫਿਰ ਕੰਪਰੋਮਾਈਜ਼ ਵੀ ਨਹੀਂ ਕਰ ਸਕਦੇ। ਮੰਨ ਲਓ ਤੁਸੀਂ ਅੱਜ ਇੱਕ ਲੈਵਲ ਤੇ ਕੰਮ ਕਰ ਰਹੇ ਹੋ, ਉਹ ਤੋਂ ਨੀਚੇ ਤਾਂ ਨਹੀਂ ਨਾ ਕੰਮ ਕਰੋਗੇ। ਜਾਂ ਤਾਂ ਉਹ ਲੈਵਲ ਹੋਵੇ ਜਾਂ ਉਸ ਤੋਂ ਉੱਪਰ ਦਾ ਲੈਵਲ ਹੋਵੇ। ਸੋ ਉਸ ਤੋਂ ਉੱਪਰ ਦੇ ਲੈਵਲ ਨਹੀਂ ਆਇਆ, ਉਹਦੇ ਬਰਾਬਰ ਦਾ ਲੈਵਲ ਵੀ ਕੰਮ ਨਹੀਂ ਆਇਆ। ਸੋ ਮੈਨੂੰ ਲੱਗਿਆ ਕਿ ਬੈਟਰ ਹੈ ਮੈਂ ਆਪਣਾ ਜਿੱਥੇ ਕਰ ਰਹੀ ਹਾਂ ਉੱਥੇ ਕਰਾਂ। ਐਂਡ ਸਹੀ ਮਾਇਨੇ ਵਿੱਚ ਕਵਾਂ ਤੇ ਮੈਨੂੰ ਉਹੋ ਜਿਹੇ ਲੋਕਾਂ ਨੇ ਦੁਬਾਰਾ ਕੰਟੈਕਟ ਵੀ ਨਹੀਂ ਕੀਤਾ। ਉਹਨਾਂ ਨੂੰ ਲੱਗਿਆ ਸ਼ਾਇਦ ਗੁਰਲੀਨ ਬੰਬੇ ਰਹਿੰਦੀ ਹੈ ਜਾਂ ਪੰਜਾਬ 'ਚ ਆਏਗੀ, ਨਹੀਂ ਆਏਗੀ। ਔਰ ਤੇ ਹੁਣ ਕਾਫੀ ਫਿਲਮ ਇੰਡਸਟਰੀ ਚੇਂਜ ਵੀ ਹੋ ਗਈ ਉਸ ਤੋਂ ਬਾਅਦ।